ਨਹਾਉਣ ਦਾ ਕਿਹਾ ਸੀ, ਪਤਾ ਨਹੀਂ ਕਿੱਧਰ ਵਗ ਗਿਆ ਹੁਣ, ਪਾਣੀ ਤੱਤਾ ਹੋਇਆ ਪਿਆ। ਸਿਮਰ, ਤੇਰਾ ਪਿਓ ਕਿੱਧਰ ਗਿਆ ਕੁੜੇ?
ਮੰਮੀ, ਪਤਾ ਨਹੀਂ, ਆ ਬੈਠਾ ਗਾ ਮੈਨੂੰ ਲੱਗਦਾ, ਆ ਬੈਠਾ ਉਂਗੀ ਜਾਂਦਾ ਲੈ।
ਲੈ, ਨਹਾਉਣ ਦਾ ਕਿਹਾ ਸੀਗਾ, ਆ ਬੈਠਾ ਜਰਦਾ ਮਲੀ ਜਾਂਦਾ। ਵੇ ਤੈਨੂੰ ਨਹਾਉਣ ਦਾ ਕਿਹਾ ਸੀ।
10 ਦਿਨ ਤਾਂ ਨਹਾਤੇ ਨੂੰ ਹੋਏ ਆ ਸਾਰੇ।
ਫਿਰ 10 ਦਿਨ ਥੋੜੇ ਐ, ਮੁਸਕ ਮਾਰਦੀ ਐ ਬੋਕ ਵਰਗੀ, ਨਹਾ ਲੈਂਦਾ, ਪਾਣੀ ਤੱਤਾ ਹੋਇਆ ਪਿਆ।
ਮੈਂ ਨਹੀਂ ਨਹਾਉਂਦਾ ਨੂੰਦਾ।
ਉੱਲੀ ਲੱਗ ਜੂ ਪਾਪਾ ਨਾਲ।
ਉੱਲੀ ਲੱਗ ਜੂਗੀ, ਮੁਸਕ ਮਾਰੂਗੀ, ਹੋਰ ਕਦੋਂ ਨਹਾਵੇਂਗਾ ਤੂੰ?
ਹਜੇ ਲੱਗੀ ਤਾਂ ਹੈ ਨਹੀਂ।
ਲੱਗ ਜੂਗੀ, ਨਹੀਂ ਲੱਗੀ ਤਾਂ।
ਅਮਲੀ ਕਿਹੜਾ ਦੱਸ ਬੰਦੇ ਨਹੀਂ, ਅਮਲੀ ਨਾਲ ਕਿਹੜਾ ਦੱਸ ਵਿਆਹ ਨਹੀਂ ਕਰਾਉਂਦੇ, ਅਮਲੀ ਕਿਹੜਾ ਦੱਸ ਬੰਦੇ ਨਹੀਂ।
ਦੇਖ ਚੌਰੇ ਨੂੰ ਸ਼ਰਮ ਨਹੀਂ ਆਉਂਦੀ ਨੱਚਣ ਨੂੰ, ਦੱਸ ਕੀ ਹੋਇਆ ਤੈਨੂੰ? ਸ਼ਰਮ ਮੰਨ ਲੈ ਮਾੜੀ ਮੋਟੀ।
ਮੈਂ ਤਾਂ ਤੇਰੇ ਵਿਆਹ ਵੇਲੇ ਜ਼ਰੂਰ ਨੱਚਿਆ ਆਪਣੇ ਵੇਲੇ, ਮੁੜ ਕੇ ਤਾਂ ਨੱਚੇ ਨਹੀਂ। ਨਾ ਤੂੰ ਕਿਸੇ ਰਿਸ਼ਤੇਦਾਰੀ 'ਚ ਲੈ ਕੇ ਗਈ ਐ ਕਿਤੇ ਮੈਨੂੰ, ਨਾ ਵਿਆਹ ਸ਼ਾਦੀ 'ਚ ਲੈ ਕੇ ਗਈ ਐ। ਕਿਉਂ, ਮੈਂ ਨੱਚਣ ਨੂੰ ਜੀ ਨਹੀਂ ਕਰਦਾ ਮੇਰਾ?
ਵਿਆਹ ਸ਼ਾਦੀ ਚ ਉਹੀ ਗੱਲ, ਤੂੰ ਰਿਸ਼ਤੇਦਾਰੀ ਚ ਤੂੰ ਜਾਣ ਵਾਲਾ ਹੈਗਾ? ਵਿਆਹ ਤੈਨੂੰ ਕਿੱਥੇ ਲੈ ਜਾ, ਤੂੰ ਭਲਾ ਮਾਨਸ ਡੱਕ ਕੇ ਉਹੀ ਗੱਲ ਐ, ਨਹੀਂ ਪਤਾ ਤੂੰ ਕੀ ਕਰੇਂਗਾ।
ਕਿਉਂ?
ਮੇਰੀ ਬੇਇੱਜ਼ਤੀ ਕਰਾਉਣੀ ਹੈ ਨਾਲ ਜਾ ਕੇ ਤੂੰ?
ਕਿਉਂ, ਮੇਰੇ ਦਿਮਾਗ 'ਚ ਫਰਕ ਹੈ?
ਕਸਰ ਹੈ ਕੋਈ ਹਜੇ ਤੈਨੂੰ ਡੱਕੇ ਨੂੰ ਬਥੇਰੋ ਪਤਾ ਲੱਗਦਾ ਹੈ। ਮੰਨ ਲਿਆ, ਭੁੱਕੀ ਖਾ ਲਈ, ਗੋਲੀਆਂ ਖਾ ਲਈਆਂ, ਹੋਰ ਇਹਨੂੰ ਕੋਈ ਕੰਮ ਨਹੀਂ ਹੈਗਾ। ਕੋਈ ਕਬੀਲਦਾਰੀ ਦਾ ਨਹੀਂ ਫਿਕਰ, ਕੋਈ ਜਵਾਕ ਜੱਲਿਆਂ ਦਾ ਨਹੀਂ ਫਿਕਰ।
ਹਾਂ, ਹੌਲੀ ਬੋਲਿਆ ਕਰ, ਹੌਲੀ, ਬਲੱਡ ਵਾਧੂ ਤੇਰਾ।
ਕਾ ਤੂੰ ਵਧਾਉਣਾ ਹੈ, ਤੂੰ ਬੁਲਾਉਣਾ, ਮੇਰਾ ਕਿਹੜਾ ਜੀ ਕਰਦਾ ਬੋਲਣ ਨੂੰ?
ਮੈਨੂੰ ਐਂ ਲੱਗਦਾ ਪੱਖਾ ਸਿੱਟੇਗੀ ਉੱਤੇ ਇੰਨੀ ਉੱਚੀ ਬੋਲ ਕੇ।
ਪੱਖਾ ਕਾਹਨੂੰ ਸਿੱਟਦਾ ਹੈ, ਤੂੰ ਹੀ ਡਿੱਗੀ ਜਾਂਦਾ ਹੈ।
ਮੈਨੂੰ ਲੱਗਦਾ ਪੱਖਾ ਘੁੱਗੀ ਜਾਂਦਾ ਕਿ ਮੈਨੂੰ ਲੱਗਦਾ।
ਪੱਖਾ ਕਾਹਨੂੰ ਘੁੱਕਦਾ ਹੈ, ਤੂੰ ਹੀ ਘੁੱਕੀ ਜਾਂਦਾ ਹੈ। ਪੈਰੇ ਨੂੰ ਕੱਪੜਿਆਂ 'ਚ ਤੇ ਹਾਂ ਕੀ ਜਲੂਸ ਕੱਢਿਆ
ਕੱਪੜਿਆਂ ਨੂੰ ਕੀ ਹੋਇਆ? ਕਿੱਥੇ ਜਲੂਸ ਕੱਢਿਆ?
ਹਾਂ ਲੱਤ ਤੇ।
ਪੱਟੀ ਕਿੱਧਰ ਰਹਿ ਗਈ?
ਇਧਰਲੀ ਲੱਤ ਤੇ ਐ, ਸੁਰਤ ਕਰ ਲਿਆ ਕਰ ਮਾੜੀ ਮੋਟੀ।
ਪੱਟੀ ਚੜਾਈ ਥੱਲੇ ਸੀ, ਤਾਂ ਕਿਵੇਂ ਆ ਗਈ?
ਜੇ ਤੈਨੂੰ ਸੁਰਤ ਹੋਵੇ ਫੇਰ ਹੀ ਪਤਾ ਲੱਗੇ ਵੀ ਕਿਵੇਂ ਆ ਗਈ, ਜੇ ਤੈਨੂੰ ਪਤਾ ਹੀ ਨਹੀਂ ਲੱਗਦਾ ਡੱਕੇ ਨੂੰ।
ਮੇਰੇ ਕੋਲੇ 200 ਰੁਪਈਆ ਸੀ, ਕਿੱਧਰ ਗਿਆ? ਇੱਥੇ ਆਇਆ ਤੂੰ ਐ ਤਾਂ ਨਹੀਂ ਤੈਨੂੰ?
ਮੈਨੂੰ ਕਿੱਥੋਂ ਤੇ ਆ ਗਿਆ, ਤੇਰੇ ਕੋਲ ਹੀ ਹੋਊਗਾ, ਦੇਖ ਲੈ ਆਪਦਾ, ਮੈਂ ਨਹੀਂ ਚੱਕਿਆ।
ਹਾਂ ਸੱਚ, 100 ਕੁ ਰੁਪਈਆ ਇੱਧਰਲੇ ਪਾਸੇ ਸੀ। ਹਾਂ, 100 ਰੁਪਈਆ ਤਾਂ ਮੇਰੇ ਯਾਦ ਆ ਗਿਆ।
ਭੁੱਕੀ ਲਿਆਇਆ ਸੀ ਖੜਕੇ ਗਿਆ ਤੋਂ, 200 ਦਾ ਭੁਲੇਖਾ ਲੱਗਦਾ, ਚੱਪਲਾਂ ਨੂੰ ਮੰਗੇ ਸੀ ਪਰਸੋਂ ਤੂੰ। ਹਾਂ ਸੱਚਾ।
ਮੇਰੇ ਤਾਂ ਤੂੰ ਰੋਜ਼ ਹੀ ਸਲੀਪਰ ਪਵਾਉਣਾ ਹੈ, ਸ਼ਰਮ ਮੰਨ ਲਿਆ ਕਰ ਚੌਰਿਆ। ਮੇਰੇ ਕੋਲੇ ਹੈ ਨਹੀਂ, ਆਪਦੇ ਸੰਭਾਲ ਲੈ। ਜਦੋਂ 100 ਦੀ ਭੁੱਕੀ ਲਿਆਇਆ, 200 ਦੀ ਵੀ ਲਿਆਇਆ ਹੋਵੇਗਾ।
ਕਿ ਕਿੱਧਰ ਮੈਨੂੰ ਭੁਲੇਖਾ ਲੱਗੀ ਜਾਂਦਾ, ਕਿਤੇ ਤੈਨੂੰ ਤਾਂ ਨਹੀਂ ਥਿਆ ਦੂਗੇ ਵਿਹੜੇ ਚੋਂ ਜਰਦਾ?
ਮੈਨੂੰ ਨਹੀਂ ਥੇ, ਮੈਨੂੰ ਵਿਹੜੇ ਚ ਤਾਂ ਤੂੰ ਰੋਜ਼ ਹੀ ਛਾਣਾ ਦਿੰਦਾ ਫਿਰਦਾ ਹੈ।
ਜਦੋਂ ਮੈਂ ਜਰਦਾ ਕੱਢਿਆ ਉਦੋਂ ਤੂੰ ਮੇਰੇ ਮਗਰ ਤੁਰੀ ਆਉਂਦੀ ਸੀ।
ਫਿਰ ਮਗਰ ਤਾਂ ਹੁਣ ਮੈਂ ਤੁਰਨੇ ਹੀ ਹੈ ਕੰਮ ਧੰਦੇ, ਮੈਂ ਤੇਰੇ ਪੈਸੇ ਚੱਕਦੀ ਫਿਰਦੀ ਆ।
ਕਿ ਕਿੱਧਰ?
ਸੰਭਾਲ ਲੈ ਆਪਦੇ। ਆ ਪੈ ਗਿਆ ਚੌਰਾ, ਸ਼ਰਮ ਨਹੀਂ ਆਉਂਦੀ, ਲੱਗ ਗਿਆ ਘਰਾੜੇ ਮਾਰਨ। ਲੀੜਿਆਂ ਚੋਂ ਵੀ ਮੁਸਕ ਮਾਰੂਗੀ ਵੀ ਤੂੰ ਲੀੜੇ ਤਾਂ ਲਾ ਦੇ ਜੇ ਨਹੀਂ ਨਹਾਉਣਾ। ਪਾਣੀ ਤੱਤਾ ਹੋਇਆ ਪਿਆ, ਦੇਖ ਲੈ, ਹੱਦ ਹੋ ਗਈ ਇਹਦੇ ਵਾਲੀ ਤਾਂ। ਹੈ ਕੀ ਇਹ ਜਿਹਾ ਅਮਲੀ ਤਾਂ ਰੱਬ ਕਿਸੇ ਨੂੰ ਨਾ ਦੇਵੇ, ਇਹੋ ਜਿਹੇ ਨਾਲ ਤਾਂ ਰੱਬ ਵਾਹ ਪਵਾਵੇ ਨਾ।
ਚੱਲ ਕੋਈ ਨਾ ਮੰਮੀ, ਨਾ ਬੋਲ।
ਹੈ ਹੋਰ ਕੀ ਕਰਾਂ ਹੁਣ ਮੈਂ? ਇਹਨੂੰ ਤਾਂ ਸ਼ਰਮ ਹੈ ਨਹੀਂ, ਦੇਖ ਲੈ ਲੀੜਿਆਂ ਚੋਂ ਵੀ ਮੁਸਕ ਮਾਰੂਗੀ। ਰੱਬ ਮੈਂ ਤਾਂ ਕਹਿੰਦੀ ਇਹੋ ਜਿਹਾ ਅਮਲੀ ਕਿਸੇ ਨੂੰ ਨਾ ਦੇਵੇ।
ਚੱਲ ਕੋਈ ਨਾ ਮੰਮੀ, ਨਾ ਬੋਲੋ।
ਕੋਈ ਚੀਜ਼ ਨਹੀਂ ਛੱਡਦਾ, ਇੰਨੇ ਨਸ਼ੇ ਪੱਤੇ ਕਰਦਾ, ਹੁਣ ਲੈ ਮੌਜ ਨਾਲ ਘਰਾੜੇ ਲੱਗ ਗਿਆ ਮਾਰਨ, ਸ਼ਰਮ ਹੀ ਨਹੀਂ ਹੈਗੀ ਇਹਨੂੰ ਤਾਂ। ਸਾਰਿਆਂ ਨੂੰ ਜੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਅਸੀਂ ਨਿੱਕੀ ਜਿਹੀ ਵੀਡੀਓ ਐ ਦਿਖਾ ਰਹੇ ਹਾਂ ਨਸ਼ੇ ਪੱਤਿਆਂ ਵਾਲਿਆਂ ਦੀ ਵੀ ਨਸ਼ੇ ਪੱਤਿਆਂ ਤੋਂ ਕੁਛ ਨਹੀਂ ਰੱਖਿਆ, ਨਸ਼ੇ ਪੱਤਿਆਂ ਤੋਂ ਰਿਹਾ ਰਹੋ, ਹੈ ਬਚੋ। ਧੰਨਵਾਦ। ਜੇ ਉਹੀ ਗੱਲ ਇਹੋ ਜਿਹੀ ਪੀੜ੍ਹੀ ਨਸ਼ੇ ਪੱਤਿਆਂ ਤੋਂ ਬਚੂਗੀ, ਨਸ਼ੇ ਪੱਤਿਆਂ ਤੋਂ ਦੂਰ ਰਹੂਗੀ, ਤਾਂ ਪੀੜ੍ਹੀ ਅੱਗੇ ਵਧੂਗੀ। ਅਸੀਂ ਇਹੀ ਵਿਹਾਰ ਦਿਖਾ ਰਹੇ ਹਾਂ। ਸਾਰਿਆਂ ਨੂੰ ਧੰਨਵਾਦ।